ਤੇ ਇਸ ਵਕਤ ਤੁਸੀਂ ਵੇਖ ਰਹੇ ਹੋ twenty-four seven Punjab, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ Hospital ਦੀ ਜੇਕਰ ਗੱਲ ਕਰੀਏ ਤਾਂ ਹਮੇਸ਼ਾ ਹੀ ਕਿਸੇ ਨਾ ਕਿਸੇ ਗੱਲ ਕਰਕੇ, ਕਿਸੇ ਨਾ ਕਿਸੇ ਮੁੱਦੇ ਦੇ ਕਰਕੇ ਚਰਚਾ ਦਾ ਵਿਸ਼ਾ ਬਣਿਆ ਹੀ ਰਹਿੰਦਾ ਹੈ ਤੇ ਹੁਣ ਇੱਕ ਵਾਰ ਮੁੜ ਤੋਂ ਜੋ ਹੈ ਸਵਾਲਾਂ ਦੇ ਘੇਰੇ ਵਿੱਚ ਆ ਕੇ ਖੜਾ ਹੋ ਗਿਆ ਹੈ। ਹੁਣ ਜੋ ਹਸਪਤਾਲ ਦੇ ਵਿੱਚ ਗੰਦਗੀ ਫੈਲੀ ਹੋਈ ਹੈ, ਉਸ ਨੂੰ ਲੈ ਕੇ ਉਹ ਇੱਕ ਵਾਰ ਮੁੜ ਤੋਂ ਚਰਚਾ ਦਾ ਵਿਸ਼ਾ ਬਣ ਗਿਆ ਹੈ। ਇੱਕ ਵਾਰ ਮੁੜ ਤੋਂ ਜੋ ਹੈ ਸਵਾਲਾਂ ਦੇ ਘੇਰੇ ਵਿੱਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਜੇਕਰ ਗੱਲ ਕਰੀਏ ਤਾਂ ਹਸਪਤਾਲ ਦੇ ਵਿੱਚ ਗੰਦਗੀ ਇੰਨੀ ਜ਼ਿਆਦਾ ਫੈਲ ਚੁੱਕੀ ਹੈ ਕਿ ਉੱਥੇ ਮਰੀਜ਼ਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਅੱਜ ਅੰਮ੍ਰਿਤਸਰ ਦੇ ਐਮਪੀ ਜਿਹੜੇ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਮਾਤਾ ਜੀ ਹਸਪਤਾਲ ਵਿੱਚ ਗਏ, ਉਹਨਾਂ ਨੇ ਹਸਪਤਾਲ ਦਾ ਜਾਇਜ਼ਾ ਲਿਆ। ਉਸ ਤੋਂ ਬਾਅਦ ਜਦੋਂ ਉੱਥੇ ਫੈਲੀ ਗੰਦਗੀ ਵੇਖੀ, ਉਸ ਤੋਂ ਬਾਅਦ ਜਿੰਨੇ ਵੀ ਹਸਪਤਾਲ ਦੇ ਅਧਿਕਾਰੀ ਨੇ ਤੇ ਜਿੰਨੇ ਵੀ ਡਾਕਟਰਸ ਨੇ, ਉਹਨਾਂ ਦੀ ਕਾਫੀ ਤਾੜਨਾ ਕੀਤੀ। ਇੱਕ ਵਾਰ ਫੇਰ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਫੈਲੀ ਗੰਦਗੀ ਕਾਰਨ ਗੁਰੂ ਨਾਨਕ ਦੇਵ ਹਸਪਤਾਲ ਵਿਵਾਦਾਂ ਵਿੱਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਚੱਲਦੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮਾਤਾ ਗੁਰਮੀਤ ਕੌਰ ਨੇ ਗੁਰੂ ਨਾਨਕ ਦੇਵ ਹਸਪਤਾਲ ਦਾ ਜਾਇਜ਼ਾ ਲਿਆ ਤੇ ਉੱਥੋਂ ਦੀ ਗੰਦਗੀ ਦੇ ਹਾਲਾਤ ਵੇਖੇ ਤੇ ਹਸਪਤਾਲ ਅਧਿਕਾਰੀਆਂ ਤੇ ਡਾਕਟਰਾਂ ਨੂੰ ਹਾਲਾਤਾਂ ਵਿੱਚ ਸੁਧਾਰ ਕਰਨ ਦੀ ਤਾੜਨਾ ਕੀਤੀ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮਾਤਾ ਜਗੀਰ ਕੌਰ ਨੇ ਕਿਹਾ ਕਿ ਅੱਜ ਉਹ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਪੁੱਜੇ ਨੇ ਤੇ ਇੱਥੇ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਮਰੀਜ਼ ਆਏ ਦਿਨ ਹੀ ਇੱਥੋਂ ਦੇ ਹਾਲਾਤਾਂ ਕਰਕੇ ਤੰਗ ਪਰੇਸ਼ਾਨ ਦਿਖਾਈ ਦਿੰਦੇ ਨੇ ਤੇ ਜਦੋਂ ਅੱਜ ਉਹਨਾਂ ਨੇ ਖੁਦ ਗੁਰੂ ਨਾਨਕ ਦੇਵ Hospital ਦੇ ਵਿੱਚ ਆ ਕੇ ਵੇਖਿਆ ਤਾਂ ਇੱਥੇ ਕਿਸੇ ਵੀ ਤਰੀਕੇ ਦੀ ਸਫਾਈ ਨਹੀਂ ਵੇਖਣ ਨੂੰ ਮਿਲੀ ਤੇ ਜਗ੍ਹਾ ਜਗ੍ਹਾ ਤੇ ਗੰਦਗੀ ਫੈਲੀ ਹੋਈ ਸੀ। ਉਹਨਾਂ ਕਿਹਾ ਕਿ ਬਾਬੇ ਨਾਨਕ ਦੇ ਨਾਮ ਤੇ ਬਣੇ ਇਸ Hospital ਵਿੱਚ ਅਜਿਹੇ ਹਾਲਾਤ ਵੇਖ ਕੇ ਉਹ ਖੁਦ ਬੇਹੱਦ ਸ਼ਰਮਸਾਰ ਹੋਏ ਨੇ।
ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਕੁੰਡਾ ਨਹੀਂ, ਕਿਸੇ ਵੀ ਡਾਕਟਰ ਤੇ, ਈਵਨ ਦੋ ਸੁਪਰਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਹੈ। ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ। ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸਬਿਹੇਵ ਕਰਦੇ ਆ। ਰੋਜ਼ ਤੋਂ ਪੰਦਰਾਂ ਵੀਹ ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਵਹਾਰ ਹੋ ਸਕਦਾ, ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਵਿਵਹਾਰ ਕਰਦੇ, ਈਰਖਾ ਕਰਦੇ ਉਹਨਾਂ ਨਾਲ। ਤੁਸੀਂ ਰਹਿ ਕੇ ਵਿਖਾ ਲਓ, ਤੁਹਾਨੂੰ ਛੁੱਟੀ ਦੇ ਦਾਂਗੇ, ਕੀ ਕਰ ਲਓਗੇ ਸਾਨੂੰ, ਸਾਡੀ ਸਾਰੇ ਚੱਲਦੀ ਆ, ਕੀ ਕਰ ਲਓਗੇ, ਮਤਲਬ ਥ੍ਰੈਟ ਕਰਦੇ, ਉਹ ਰੋਂਦੇ ਮੇਰੇ ਕੋਲ ਜਾ ਕੇ। ਅਸੀਂ ਕਿਉਂਕਿ ਮਰੀਜ਼ਾਂ ਦੇ ਹਮਦਰਦ ਹਾਂ ਇਹਨਾਂ ਡਾਕਟਰਾਂ ਦੇ, ਅਫਸਰਸ਼ਾਹੀ ਦੇ ਅਸੀਂ ਖਿਲਾਫ ਹੀ ਹੁੰਦੇ, ਕਿਉਂਕਿ ਮਰੀਜ਼ ਸਾਡਾ ਬਲ ਹੈ, ਤਾਕਤ ਹੈ ਸਾਡੀ, ਇਹ ਸਾਡਾ ਮਨੋਬਲ ਚੁੱਕਦੇ ਆ। ਡਾਕਟਰ ਤੇ ਸਤਿਆਨਾਸ਼ ਕਰਨ ਡਏ ਸਾਡੇ ਪਨੀਰੀ ਦੀ, ਜਿਹੜੀ ਆਉਣ ਵਾਲੀ ਪੀੜ੍ਹੀ ਆਉਣੀ ਆ। ਬੱਚੇ ਨਿੱਕੇ ਨਿੱਕੇ ਗੰਦ 'ਚ ਪੈਦਾ ਹੋਏ ਤੇ ਗੰਦ 'ਚ ਹੀ ਰੱਖੇ ਮਾਪਿਆਂ ਨੇ, ਉੱਥੇ ਹੀ ਖਵਾ ਰਹੇ, ਉਹ ਤੇ ਬਿਮਾਰ ਹੋ ਜਾਣਾ, ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਹੋਣਾ, ਮਹਿੰਗੇ ਇਲਾਜ ਨੇ। ਸੋ ਇਸ ਕਰਕੇ ਮੈਂ ਸਮਝਦੀ ਵੀ ਇਹ ਡਾਕਟਰ ਨਹੀਂ ਹੈ, ਇਹ ਉਹ ਕੀ ਕਹਿੰਦੇ ਹੁੰਦੇ ਆ, ਡਾਕਟਰ ਤੋਂ ਬਗੈਰ ਕੀ ਜਿਹੜਾ ਉੱਤੋਂ ਲੈਣ ਆਉਂਦਾ, ਜਮਦੂਤ ਨੇ ਇਹ, ਇਨਸਾਨੀਅਤ ਦੇ ਘਾਣ ਕਰਨ ਦੇ ਜਮਦੂਤ ਬਣ ਕੇ ਇੱਥੇ ਬੈਠੇ ਡਾਕਟਰ ਨੇ, ਕਿਉਂਕਿ ਡਾਕਟਰ ਰੱਬ ਹੁੰਦਾ ਤੇ ਇਹ ਰੱਬ ਦੇ ਲਾਗੇ ਬਾਗੇ ਨਹੀਂ ਹੈਗੇ। ਡਰ ਗਮ ਹੀ ਕੋਈ ਨਹੀਂ ਰੱਬ ਦਾ।
ਇਹਨਾਂ ਦੀ ਸ਼ਿਕਾਇਤ ਜਾਂ ਕਿਸੇ ਮੰਤਰੀ ਦੇ ਧਿਆਨ 'ਚ ਜਾਂ?
ਹਾਂ, ਮੈਂ ਹੈਲਥ ਮਿਨਿਸਟਰ ਨੂੰ ਫੋਨ ਕਰਨਾ ਹੈ ਵੀ ਆਣ ਕੇ ਚੈੱਕ ਕਰੋ। ਹੁਣ ਅੱਜ ਮੇਰੇ ਸਾਹਮਣੇ ਪੋਚੇ ਲੱਗਣ ਡਏ, ਇਹ ਪੋਚੇ ਤੇ ਸਵੇਰੇ ਲੱਗ ਜਾਣੇ ਚਾਹੀਦੇ ਸੀ, ਪਰ ਇੱਕ ਥਾਂ ਪੋਚਾ ਲੱਗ ਜੂ ਇਸ ਤਰ੍ਹਾਂ? ਅਸੀਂ ਮੈਂ ਤੇ ਪਹਿਲੋਂ ਗੰਦ ਦੀਆਂ ਫੋਟੋ ਲੈ ਲਈਆਂ, ਪੋਚੇ ਬਾਅਦ 'ਚ ਸ਼ੁਰੂ ਹੋਏ। ਹੁਣ ਫਨੈਲ ਵੀ ਡਿੱਗਣ ਡਈ, ਪੋਚੇ ਵੀ ਲੱਗਣ ਡਏ।
ਬੱਚਾ ਵਾਰਡ 'ਚ ਇੱਕ ਤੇ ਦੋ ਦੋ ਮਰੀਜ਼ ਪਏ ਇੱਕ ਬੈੱਡ ਤੇ।
ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ, ਤਿੰਨ ਤਿੰਨ, ਨਾਲ ਬੱਚਾ ਵੀ ਆ, ਬੱਚਾ ਵੀ ਨਾਲ ਹੀ ਆ।
ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਸਿਰਹਾਣੇ।
ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ, ਪੂਰੀ ਖੁੱਲ੍ਹ ਆ। ਮਤਲਬ ਗੰਦਗੀ ਦਾ ਵੀ ਨਾਚ ਤੇ ਹਰ ਚੀਜ਼ ਦਾ ਨਾਚ ਹੋਣਾ।
ਪਹਿਲੇ ਪਾਤਸ਼ਾਹੀ ਦੇ ਨਾਂ ਤੇ ਰੱਖਿਆ ਨਾਂ।
ਹਾਂ, ਤੇ ਬਾਬੇ ਨਾਨਕ ਨੂੰ ਬਦਨਾਮ ਕਰਨ ਦਾ। ਅਸੀਂ ਕਰੋੜਾਂ ਰੁਪਈਏ ਗ੍ਰਾਂਟ ਇਸ Hospital ਨੂੰ ਦਿੱਤੇ, ਆਕਸੀਜਨ ਪਲਾਂਟ ਲਵਾਇਆ, ਕੈਂਸਰ ਹਸਪਤਾਲ ਖੋਲ੍ਹਿਆ, ਬੇਬੇ ਨਾਨਕੀ ਨੂੰ ਗ੍ਰਾਂਟ ਦਿੱਤੀ, ਇਸ ਹਸਪਤਾਲ ਨੂੰ ਕਰੋੜਾਂ ਰੁਪਏ,
ਮਿਸਬਿਹੇਵ ਕਰਦੇ ਫੋਰਥ ਕਲਾਸ।
ਤੇ ਫਿਰ ਵੀ ਫੋਰ ਮਤਲਬ ਸੁਪਰਡੈਂਟ ਤੋਂ ਲੈ ਕੇ ਪੀਐਨ ਤੱਕ, ਪੀਐਨ ਵੀ ਛੱਡੋ ਤੇ ਡਾਕਟਰ ਸਮਝਦੇ ਆਪਣੇ ਆਪ ਨੂੰ, ਸਫਾਈ ਵਾਲੇ ਮਤਲਬ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਸੁਪਰਡੈਂਟ ਹੀ ਇੱਥੋਂ, ਤੇ ਮੈਂ ਜਾਣਾ ਹੈ।
ਸਿਵਲ ਬੰਦੇ ਬਹੁਤ ਕਰਦੇ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ। ਸਾਡਾ ਬਾਪੂ ਜੀ ਇੱਥੇ ਆਏ ਹੋਏ ਸੀ ਅੱਜ, ਜੋ ਕਿ ਤਿੰਨ ਚਾਰ ਦਿਨ ਤੋਂ ਇਲਾਜ ਤੋਂ, ਉਹਨਾਂ ਦਾ ਜਿਹੜਾ ਵਾ ਹਾਰਟ ਦਾ ਇਲਾਜ ਆ, ਜਿਹੜੀ ਉਹਨਾਂ ਦੀ ਕੱਚੀ ਤਾਰ ਵਾ ਪਾਈ ਗਈ ਆ ਔਰ ਸਟੈਂਟ ਪੈਣਾ ਸੀ। ਜਿਹੜਾ ਇਹਨਾਂ ਨੇ ਕਾਰਡ ਦਿੱਤਾ ਸਾਨੂੰ ਆਯੁਸ਼ਮਾਨ ਭਾਰਤ ਕਾਰਡ, ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਅਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਾਨ ਦੇ ਉੱਤੇ ਪੰਜ ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ, ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ। ਜਿਹੜੇ ਕਿ ਇੱਥੇ ਇਲਾਜ ਦਾ ਅਸੀਂ ਕਾਰਡ ਦਿਖਾਇਆ ਵਾ, ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ। ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ, ਡਾਕਟਰ ਨੇ ਜੋ ਆਪਣਾ ਕਿਹਾ ਏ, ਡਾਕਟਰ ਕਹਿੰਦਾ ਕਿ ਇਹ ਥੱਲਿਓਂ ਕਰਾ ਕੇ ਲਿਆਓ ਜਿੱਥੇ ਆਪਣਾ ਹੈਗਾ ਏ, ਇੱਥੇ ਇਹਨਾਂ ਦਾ ਆਫਿਸ ਏ। ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ ਕੇ ਵਾਈ ਸੀ ਜਿਹੜਾ ਵਾ ਸੈਟਿੰਗ ਨਹੀਂ ਆ। ਹੁਣ ਅਸੀਂ ਕੇ ਵਾਈ ਸੀ ਸੈਟਿੰਗ ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ, ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ। ਫਿਰ ਅਸੀਂ ਇੱਥੇ ਆਏ ਆ। ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ। ਸਿਵਲ ਹਸਪਤਾਲ ਦੇ ਵਿੱਚ ਜਿਹੜਾ ਅਠਵੰਜਾ ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ, ਉਹ ਕਹਿ ਰਹੇ ਆ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਗਰੋਂ ਦਾ ਬਣਿਆ ਵਾ, ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੇ ਉਹਨਾਂ ਕਿਹਾ ਕਿ ਤੁਸੀਂ ਗੁਰੂ ਨਾਨਕ ਦੇ Hospital ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ।
ਹੁਣ ਕੀ ਹੋਇਆ ਤੁਸੀਂ ਇੱਥੇ ਆਏ, ਕੀ ਹੋਇਆ? ਇਲਾਜ ਨਹੀਂ ਹੁੰਦਾ?
ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ, ਜਾਂ ਤੇ ਸਾਨੂੰ ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ। ਇਹ ਕਾਰਡ ਕਦੀ ਕਹਿੰਦੇ ਆ ਤੁਹਾਡੀ ਕੇ ਵਾਈ ਸੀ ਓਕੇ ਨਹੀਂ ਹੋਈ, ਕਦੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ।
ਕੀ ਪ੍ਰੋਬਲਮ, ਕਾਰਡ ਕਿਉਂ ਨਹੀਂ ਚੱਲਦਾ ਪਿਆ?
ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ। ਇਕੱਲੇ ਅਸੀਂ ਨਹੀਂ, ਹੋਰ ਵੀ ਬਹੁਤ ਸਾਰੇ ਲੋਕ। ਮੈਂ ਪਰਸੋਂ ਤੋਂ ਜ਼ਿਆਦਾ, ਚਲੋ ਮੈਂ ਨਹੀਂ ਆਉਂਦਾ ਇੱਥੇ, ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਂ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਆ ਜਿਹੜੀ ਲੋਕਾਂ ਦੀ ਜ਼ਿਆਦਾ ਹੁੰਦੀ ਆ। ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਇਸ ਕਾਰਡ ਨੂੰ ਜਿਹੜਾ ਵਾ ਕਿ ਸੁਚੱਜੇ ਜਿਹੇ ਢੰਗ ਦੇ ਨਾਲ ਚਲਾਇਆ ਜਾਵੇ, ਆਸਾਨ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਂ ਲੋਕਾਂ ਨੂੰ ਇੱਦਾਂ ਖੱਜਲ ਖਰਾਬੀ ਨਾ ਕਰੇ, ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਢੰਗ ਦੇ ਨਾਲ ਇਹ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਧੰਨਵਾਦ। ਹਾਂਜੀ ਹਾਂਜੀ।
ਬਸ ਪ੍ਰੋਬਲਮ ਆਵੇ ਸਾਹਮਣੇ ਹੀ ਆਗੇ, ਬੈੱਡ ਦੀ ਕੋਈ, ਕਮਰੇ ਦੀ ਕੋਈ ਕੋਈ ਹੈ ਹੀ ਨਹੀਂ, ਕੋਈ ਅਰੇਂਜਮੈਂਟ ਹੀ ਨਹੀਂ। ਹੋਰ ਦੱਸੋ।
ਕਦ ਕਦੋਂ ਆਏ ਹਸਪਤਾਲ?
ਰਾਤ ਬਾਰਾਂ ਵਜੇ।
ਹੁਣ ਤੱਕ ਬਾਹਰ ਹੀ ਬੈਠੇ ਇੱਧਰ ਹੀ?
ਬਾਹਰ ਬੈਠੇ ਤੇ।
ਡਿਲੀਵਰੀ ਕਦੋਂ ਹੋਈ ਹੈ?
ਸਵੇਰੇ ਤਿੰਨ ਵਜੇ। ਦੋ ਦੋ ਤਿੰਨ ਬਸ ਇੱਥੇ ਬਵੇ ਬੱਚਾ ਨਾਲ ਹੀ।
ਬੱਚੇ ਨੂੰ ਵੀ ਲੈ ਕੇ ਬਾਹਰ ਇੱਧਰ ਬੈਠੇ ਹੈਗੇ, ਕੋਈ ਡਾਕਟਰ ਟਾਈਮ ਤੇ ਲਾਉਂਦੇ ਪਏ?
ਉਹ ਟਾਈਮ ਡਾਕਟਰ ਤੋਂ ਟਾਈਮ ਆਉਂਦਾ, ਡਾਕਟਰ ਆਉਂਦਾ, ਇਹ ਗੱਲ ਹੈ ਵੀ
ਪੁੱਛਿਆ ਨਹੀਂ ਕਿ ਇੱਕ ਨਹੀਂ ਦੋ ਦੋ ਮਰੀਜ਼ ਪਾਏ ਨੇ, ਕੀ ਕਰ
ਨਹੀਂ ਕੋਈ ਉੱਥੇ ਅੰਦਰ ਅੰਦਰ ਪਏ ਨੇ। ਅਸੀਂ ਕੀ ਜਦੋਂ ਸਾਨੂੰ ਬਾਹਰ ਕਰਤਾ, ਅਸੀਂ ਕਿੱਥੇ ਕੋਈ ਪੁੱਛਾਂਗੇ ਡਾਕਟਰ ਨੂੰ? ਅਸੀਂ ਤੇ ਤਾਂ ਹੀ ਪੁੱਛੀਏ ਜੇ ਸਾਨੂੰ ਵੀ ਲਾਗੇ ਪਾਇਆ ਹੋਵੇ ਕਿਤੇ।
ਨਹੀਂ, ਤੁਹਾਨੂੰ ਪਾਇਆ ਸੀਗਾ ਪਹਿਲਾਂ?
ਨਾ, ਸਾਨੂੰ ਬਾਹਰ ਹੀ ਹੈ, ਅੰਦਰ ਜਗ੍ਹਾ ਹੀ ਨਹੀਂ ਹੈਗੀ।
ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ? ਅੱਛਾ, ਤੇ ਕੀ ਹਾਲਾਤ ਕੀ ਆ ਹਸਪਤਾਲ ਦੇ ਵਿੱਚ?
ਹਸਪਤਾਲ ਦੇ ਹਾਲਾਤ ਵੇਖੋ ਤੁਸੀਂ, ਆਵੇ ਅਸੀਂ ਵੀ ਪਹਿਲੀ ਵਾਰੀ ਆਏ ਹਾਂ ਜੇ, ਤੁਸੀਂ ਵੀ ਵੇਖੋ ਵੀ ਕਮਰਾ।
ਆਏ ਕਿੱਥੋਂ, ਕਿਹੜੀ ਅੰਮ੍ਰਿਤਸਰ ਤੋਂ ਹੀ?
ਨਹੀਂ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਧਾਰੀਵਾਲ।
ਅੱਛਾ, ਧਾਰੀਵਾਲ ਤੋਂ ਆਏ।
ਹਾਂਜੀ।
ਕੀ ਵੇਖੇ ਹਾਲਾਤ ਆ ਕੇ?
ਹਾਲਾਤ ਵੇਖੋ, ਹਾਲਾਤ ਤੇ ਹਸਪਤਾਲ ਤੇ ਵਧੀਆ ਬਣਿਆ, ਪਰ ਅੰਦਰ ਅਰੇਂਜਮੈਂਟ ਹੀ ਨਹੀਂ ਕੋਈ।
ਸਾਫ ਸਫਾਈ ਵੀ ਨਹੀਂ ਹੈਗੀ।
ਸਫਾਈ ਵੀ ਹਾਂਜੀ।
ਠੀਕ।
ਠੀਕ।